ਇਸਲਾਮ ਧਰਮ ਵਿੱਚ ਰਮਜ਼ਾਨ ਦੇ ਪਵਿੱਤਰ ਰੋਜ਼ਿਆਂ ਤੋਂ ਬਾਅਦ ਈਦ ਦਾ ਤਿਉਹਾਰ ਬਹੁਤ ਹੀ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਪੂਰੀ ਦੁਨੀਆ ਵਿੱਚ ਮਨਾਏ ਜਾਂਦੇ ਇਸ ਤਿਹਾਰ ਦੀ ਆਪਣੀ ਹੀ ਵਿਲੱਖਣਤਾ ਹੈ। ਈਦ ਦੀ ਨਮਾਜ਼ ਅਦਾ ਕਰਨ ਤੋਂ ਬਾਅਦ ਮੁਸਲਮਾਨ ਪਰ ਇੱਕ ਦੂਸਰੇ ਦੇ ਗਲੇ ਲੱਗ ਕੇ ਈਦ ਦੀਆਂ ਮੁਬਾਰਕਾਂ ਦਿੰਦੇ ਹਨ। ਤੇ ਸਰਬੱਤ ਦੇ ਭਲੇ ਦੀ ਦੁਆ ਕੀਤੀ ਜਾਂਦੀ ਹੈ ਇਸੇ ਤਰ੍ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮੋਮਨਾਬਾਦ ਦੇ ਵਿੱਚ ਵੀ ਮੁਸਲਮ ਪ੍ਰਾਪਾਂ ਦੇ ਵੱਲੋਂ Eid ਦੀ ਨਮਾਜ਼ ਅਦਾ ਕੀਤੀ ਗਈ ਦੇਖੋ ਇਸ ਸੰਬੰਧੀ ਸਾਡੀ ਇੱਕ ਖਾਸ ਰਿਪੋਰਟ oh

یا اللہ میں تو تمہارا معبود نہیں مجھ میں تمہاری کتاب میں نہ کوئی دلیل ہے نہ کوئی راستہ ہے یا اللہ ممکن ہے کوئی مدد کر دے یا اللہ یا اللہ ماں باپ یا اللہ کتاب میں نہ کوئی راستہ ہے یا اللہ بے di sampai nak fikir ਹਾਂਜੀ ਮੇਰੇ ਬੰਨੇ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ Eid ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਦੁਆ ਕੀਤੀ ਆ Eid ਵੜ ਕੇ ਸਾਰਿਆਂ ਦੀ ਤੰਦਰੁਸਤੀ ਲਈ ਆਪਸੀ ਭਾਈਚਾਰਕ ਸਾਂਝ ਲਈ ਸਾਰਿਆਂ ਦੀ ਦੁਆ ਕੀਤੀ ਆ ਜੀ ਹਾਂਜੀ ਰਮਜ਼ਾਨ ਦਾ ਪਵਿੱਤਰ ਮਹੀਨਾ ਸੀ ਜਿਹੜਾ ਗੁਜ਼ਰ ਗਿਆ ਜੀ ਬੜਾ ਇਵਾਦਤਾ ਵਾਲਾ ਮਹੀਨਾ ਸੀਗਾ ਜੀ ਸਾਰੇ ਸਾਥੀਆਂ ਨੇ ਰੋਜ਼ੇ ਰੱਖੇ ਨੇ ਤੇ ਬੜੀ ਖੁਸ਼ੀ ਮਨਾਈ ਆ ਤੇ ਅੱਜ Eid ਦੀ ਨਮਾਜ਼ ਪੜ ਕੇ ਸਾਰੇ ਜਣਾਂ ਨੇ ਆਪਸੀ ਭਾਈਚਾਰਕ ਸਾਂਝ ਦੀ ਦੁਆ ਕੀਤੀ ਆ ਸਭ ਦੀ ਤੰਦਰੁਸਤੀ ਲਈ ਦੁਆ ਕੀਤੀ ਆ ਤੇ ਸਾਰਿਆਂ ਦੇ ਬੜੇ ਮਨ ਦੇ ਵਿੱਚ ਬੜੀ ਖੁਸ਼ੀ ਆ ਜੀ ਇਹ ਦਿਹਾੜੀ। ਤੇਆਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ ધ ਰੀਅਲ ਪੰਜਾਬ।